ਆ ਕਿਸਾਨ ਨੇ ਜੀ ਟਰਾਲੀ ਦਾ 5 ਸਟਾਰ ਹੋਟਲ ਬਣਾਇਆ ਹੋਇਆ। ਤੇ ਇੱਕ ਗੱਲ ਹੋਰ ਸਭ ਤੋਂ ਵੱਡੀ ਦੱਸਦਾ, ਇਹ ਚੀਜ਼ ਨਾ ਕੋਈ ਵੀ ਉਹ ਕਰ ਲੇ ਵੀ ਇਹ ਤਾਂ ਥੋੜੀ ਤਿਆਰੀ ਦੇ ਵਿੱਚ ਆਏ ਨੇ। ਏਸੀ ਫਿੱਟ ਕਰਿਆ ਹੋਇਆ, ਨਾਲੇ ਹਲੇ ਗਰਮੀ ਤਾਂ ਸ਼ੁਰੂ ਵੀ ਨਹੀਂ ਹੋਈ। ਠੀਕ ਹੈ ਜੀ। ਨਾ ਨਾ, ਕੋਈ ਨਾ ਜੀ, ਚੱਲ ਲਾ ਦਿੰਨੇ ਆ। ਤੇ ਆ ਜਾਓ ਜੀ, ਪਹਿਲਾਂ ਤਾਂ ਹੇਠਲੇ ਪਾਸੋਂ ਦਿਖਾ ਦਿਓ ਸ਼ਰਮਾ ਜੀ। ਆਹ ਸਾਰਾ ਸਮਾਨ ਪਿਆ, ਇਹ ਰਸੋਈ ਤਿਆਰ ਕਰੀ ਹੋਈ ਹੈ। ਉਧਰਲੇ ਪਾਸੇ ਗੱਦੇ ਲੱਗੇ ਹੋਏ ਨੇ ਤੇ ਉੱਪਰਲੇ ਪਾਸੇ ਵੀ ਗੱਦੇ ਲੱਗੇ ਹੋਏ ਨੇ, ਦਿਖਾ ਦਿਓ। ਆ ਜਾਓ, ਅੰਦਰ ਆ ਜਾਓ। ਉੱਪਰਲੇ ਪਾਸੇ ਵੀ ਗੱਦੇ ਲੱਗੇ ਆ, ਬੋਰਡ ਲੱਗੇ ਹੋਏ ਨੇ, ਆਹ ਐਡਜਸਟ ਫੈਨ ਲੱਗਿਆ ਹੋਇਆ, ਦੇਖ ਲਓ ਤੁਸੀਂ ਸਾਰਾ। ਉਧਰਲੇ ਪਾਸੇ ਕੱਲੇ ਕੱਲੇ ਉਹ ਤੇ ਬੈੱਡ ਤੇ ਬੋਰਡ ਲੱਗੇ ਹੋਏ ਨੇ, ਉੱਪਰ ਪੱਖੀਆਂ ਨੇ। ਆ ਜਾਓ, ਲੰਘਿਆ ਹੋ ਜੀ ਅੱਗੇ ਨੂੰ। ਮੈਂ ਕਹਿੰਦਾ ਯਾਰ ਫੀਲਿੰਗ ਹੀ ਇੱਥੇ ਤਾਂ ਹੋਰ ਆਉਂਦੀ ਹੈ, ਜਹਾਜ਼ ਬਣਾਇਆ ਪਿਆ ਟਰਾਲੀ ਦਾ ਤਾਂ। ਆਹ ਦੇਖੋ ਜੀ, ਆਹ ਫੈਨ ਲੱਗੇ ਪਏ ਨੇ, ਉਹ ਰਿਹਾ ਉਧਰਲੇ ਪਾਸੇ ਏਸੀ ਲੱਗਿਆ ਹੋਇਆ, ਉਧਰ ਵੀ ਬੋਰਡ ਲੱਗੇ ਹੋਏ ਨੇ, ਕੱਲੇ ਕੱਲੇ ਬੈੱਡ ਤੇ ਬੋਰਡ ਨੇ, ਲਾਈਟਾਂ ਨੇ। ਤੇ ਆਹ ਇੱਧਰਲੇ ਪਾਸੇ ਆਹ ਥੜਾ, ਆਹ ਬਾਪੂ ਕਾਹਦੇ ਵਾਸਤੇ ਹੈ?
ਇਹ ਜੀ ਇਨਵਰਟਰ ਹੱਥ ਲੈ ਦੇ।
ਇਨਵਰਟਰ?
ਇਨਵਰਟਰ ਹੱਥ ਲਿਆ।
ਅੱਛਾ, ਇਨਵਰਟਰ ਰੱਖਿਆ ਹੋਇਆ ਇਹਦੇ।
ਹਾਂ।
ਕਿੰਨੇ ਘੰਟੇ ਕੱਢ ਜਾਂਦੇ ਫਿਰ ਇਹ?
ਇਹ 24 ਘੰਟੇ ਕੱਢ ਜਾਂਦਾ ਐ ਲਾਈਟ ਤੇ।
ਫਿਰ ਤੁਸੀਂ ਚਾਰਜ ਕਿਵੇਂ ਕਰਦੇ ਹੋ ਉਹਨੂੰ?
ਜਨਰੇਟਰ ਸਾਡੇ ਕੋਲੇ ਨਾਲ ਦੀ। ਪਿੰਡ, ਹਾਂ, ਪਿੰਡ ਨੇ ਬਣਾ ਕੇ ਦਿੱਤਾ ਹੈ।
ਅੱਛਾ, ਨਾਲ ਉਹ ਜਨਰੇਟਰ ਬਾਹਰ ਕੱਢ ਕੇ ਖੜਾ ਰੱਖਿਆ?
ਹਾਂ।
ਠੀਕ ਹੈ, ਉਹ ਅਲੱਗ ਤੋਂ ਹੈ।
ਫਰਿੱਜ ਅੱਡ ਹੈ ਇਹਦੇ ਚ, LCD ਅੱਡ ਲਾ ਆਏ ਅਸੀਂ ਵੀ ਇੱਕ ਨਹੀਂ ਥੋੜੇ ਦਿਨਾਂ ਸਰਜੂ।
ਅੱਛਾ ਅੱਛਾ, ਥੋੜੇ ਦਿਨਾਂ ਕਰਕੇ ਲਾਇਆ ਹੈ।
ਲਾਇਆ, ਕੀ ਪਤਾ ਇੱਥੇ।
ਫਰਿੱਜ, LCD ਸਾਰਾ ਸਮਾਨ ਅੱਡ ਹੈ।
ਹਾਂ, ਉਹ ਮਗਰੋਂ ਆਊਗੀ ਜਦੋਂ ਫੋਨ ਕਰਤਾ ਜੀ।
ਠੀਕ ਹੈ, ਦੇਖ ਲਓ ਤੁਸੀਂ ਬੋਰਡ ਦੇਖੋ ਕੱਲੇ ਕੱਲੇ ਉੱਤੇ ਲੱਗੇ ਹੋਏ ਨੇ, ਆਹ ਅਲੱਗ ਤੋਂ ਪੱਖਾ ਹੈ। ਛੱਤ ਵੀ ਪੂਰੀ ਹੈ ਜੀ, ਉੱਪਰਲੀ ਵੀ ਮਜ਼ਬੂਤ ਹੋਊਗੀ।
ਹਾਂ, ਡਬਲ ਆ, 22 ਜਣੇ ਪੈ ਜਾਂਦੇ ਇੱਥੇ।
22 ਜਣੇ?
ਹਾਂ।
22 ਜਣੇ ਉੱਪਰ ਜਾਂ ਸਾਰੀ ਚ?
ਨਹੀਂ, ਉੱਤੇ ਸਣੇ ਦੋਵਾਂ ਮੰਜ਼ਲਾਂ ਦੇ।
ਦੋਵੇਂ ਮੰਜ਼ਲਾਂ ਤੇ 22 ਜਣੇ ਇਹ ਚ ਪੈ ਸਕਦੇ ਨੇ ਆਰਾਮ ਨਾਲ। ਤੇ ਬਾਕੀ ਰਸੋਈ ਰਸੋਈ ਵਾਲਾ ਸਮਾਨ ਹੈ ਉਹ ਸਾਰਾ ਅੰਦਰ ਹੈ।
ਹਾਂ, ਸੈੱਟ ਹੈ।
ਠੀਕ ਹੈ ਬਾਪੂ, ਕਿੰਨੇ ਜਣੇ ਆਏ ਹੋ ਤੁਸੀਂ ਫਿਰ?
ਅਸੀਂ ਆਏ ਤਾਂ ਬਾਹਲੇ ਜਾਣੇ ਆ, 30 ਜਣੇ ਆਏ ਆ।
30 ਜਣੇ।
ਇੱਕ ਟਰੈਕਟਰ ਵਾਲੀ ਮਗਰ ਖੜਾ ਸਾਡਾ।
ਤੇ ਫਿਰ ਰੋਟੀ ਪਾਣੀ ਤੁਸੀਂ ਲੰਗਰ ਚੋਂ ਕਿ ਉਰੀ ਆਪ ਹੀ ਬਣਾਉਂਦੇ ਹੋ?
ਨਹੀਂ, ਅਸੀਂ ਹੱਥ ਨੇ ਦਾਲ ਆਪਦੀ ਧਰਦੇ, ਬਾਕੀ ਲੰਗਰ ਤੇ ਛਕਦੇ।
ਅੱਛਾ, ਠੀਕ ਹੈ ਬਾਪੂ, ਤੁਹਾਨੂੰ ਮਿਲ ਕੇ ਬਾਹਲਾ ਵਧੀਆ ਫੀਲ ਹੋਇਆ, ਬਾਹਲਾ ਵਧੀਆ ਲੱਗਿਆ।
ਬਾਕੀ ਆ ਵੀ ਸਾਨੂੰ ਪਿੰਡ ਨੇ ਹੀ ਦਿੱਤਾ ਹੈ।
ਠੀਕ ਹੈ, ਇਹ ਕੀ ਹੈ ਬਾਪੂ? ਰਾਸ਼ਨ?
ਖੰਡ ਦੇ ਗੱਟੇ ਹੈ।
ਅੱਛਾ, ਖੰਡ ਦੇ ਗੱਟੇ ਨੇ।
ਆਟੇ ਦੇ ਗੱਟੇ ਉਹ ਪਏ ਉਧਰ।
ਠੀਕ ਹੈ, ਇਹ ਪਿੰਡ ਨੇ ਇਕੱਠਾ ਕਰਕੇ ਦੇਤਾ ਸਮਾਨ?
ਹਾਂ, ਨਹੀਂ, ਇੱਕ ਇੱਕ ਘਰ ਨੇ, ਮੇਨ ਬੰਦਿਆਂ ਨੇ।
ਅੱਛਾ।
ਇਕੱਠਾ ਨਹੀਂ ਕੀਤਾ।
ਅੱਛਾ, ਵੈਸੇ ਵੀ ਲੈ ਜਾਓ।
ਜਿਹੜੇ ਸਰਦੇ ਸਰਦੇ ਬੰਦੇ ਸੀ ਜਿਹੜੇ, ਕਿਸੇ ਨੇ ਖੰਡ ਦਾ ਗੱਟਾ ਦਾ, ਘਿਓ ਦਾ ਟੀਨ ਦੇਤਾ।
ਠੀਕ ਹੈ। ਠੀਕ ਹੈ।
ਜਿਹਨੇ ਹੁਣ 2 ਲੱਖ ਰੁਪਏ ਨੂੰ ਫੋਨ ਕਰੀ ਜਾਂਦੇ, ਲੈ ਜਾਓ ਆ ਕੇ।
ਪਿੰਡ ਵਾਲੇ?
ਪਿੰਡ ਵਾਲੇ।
ਠੀਕ ਹੈ, ਬਹੁਤ ਵੱਡਾ ਜਿਗਰ ਹੈ ਬਾਪੂ ਪਿੰਡ ਵਾਲਿਆਂ ਦਾ ਤਾਂ।
ਬਾਹਲਾ ਤਕੜਾ। ਅਸੀਂ ਆਪ ਨਹੀਂ ਫੜਦੇ ਪੈਸੇ, ਕਮੇਟੀ ਬਣੀ ਹੈ ਸਾਡੀ, ਉਹਨਾਂ ਕੋਲੇ ਹੈ।
ਠੀਕ। ਭਲਾਈ ਆਣਾ ਪਿੰਡ ਹੈ ਜੀ?
ਭਲਾਈਆਂ ਪਿੰਡ। ਹਾਂ
ਭਲਾਈ ਆਣਾ ਪਿੰਡ ਹੈ, ਮੁਕਤਸਰ ਸਾਹਿਬ ਦਾ ਦੱਸਿਆ ਸੀ ਤੁਸੀਂ?
ਹਾਂ ਹਾਂ, ਮੁਕਤਸਰ।
ਮੁਕਤਸਰ ਸਾਹਿਬ ਦਾ। ਤੇ ਦੇਖ ਲਓ ਜੀ, ਆਹ ਟਾਕੀ ਹੈ ਬਾਪੂ ਇੱਧਰ।
ਆ ਟਾਕੇ ਖੋਲੋ।
ਇਹ ਕਿਵੇਂ ਬਾਹਰਲੇ ਪਾਸੇ?
ਇਹ ਬਾਹਰਲੇ ਪਾਸੇ ਜੀ ਜਵਾਕ ਪੜਨ ਨੂੰ।
ਅੱਛਾ, ਠੀਕ। ਆਹ ਦੇਖੋ ਜੀ, ਇਹ ਇੱਧਰ ਵੀ ਹੈ, ਇੱਧਰ ਵੀ ਹੈ, ਇੱਧਰ, ਹਾਂ ਇੱਧਰ ਵੀ ਨੇ ਸਾਰੇ ਪਾਸੇ।
ਚਾਰੇ ਪਾਸੇ ਆਏ।
ਤੇ ਏਸੀ ਠੰਡਾ ਕਰ ਦਿੰਦੇ ਵਧੀਆ ਦੋਨੇ ਪਾਸਿਆਂ ਨੂੰ?
ਜਮਾਂ। ਹਾਂ ਹਾਂ, ਦੋਵੇਂ ਪਾਸਿਆਂ ਕਰ ਦਿੰਦਾ।
ਕਮਾਲ ਦੀ ਗੱਲ ਹੈ, ਇਹ ਤਾਂ ਬਹੁਤ ਤਕੜੀ ਚੀਜ਼ ਬਣਾਈ ਹੋਈ ਹੈ ਬਾਪੂ ਉਹਨਾਂ ਨੇ।
ਤੇ 3.5 ਲੱਖ ਰੁਪਏ ਦਾ ਤਿਆਰ ਕਰਕੇ ਦਿੱਤਾ ਸਾਨੂੰ।
ਕਿੰਨੇ ਦਾ ਜੀ?
3.5 ਲੱਖ ਰੁਪਏ ਦਾ।
3.5 ਲੱਖ ਦਾ।
ਇਹਦੇ ਸਣੇ ਭਾਂਡੇ, ਸਿਲੰਡਰ, ਸਾਰਾ ਕੁਝ ਇਕੱਠਾ ਹੀ ਲੈ ਕੇ ਦਿੱਤਾ ਉਹਨਾਂ ਟੋਟਲੀ।
ਠੀਕ ਹੈ, ਲਓ ਜੀ, 3.5 ਲੱਖ ਦੀ ਟਰਾਲੀ ਤਿਆਰ ਕਰਾਈ ਹੈ। ਇਹ ਸਿਰਫ ਕਿਸਾਨ ਯੂਨੀਅਨ ਦੇ ਧਰਨਿਆਂ ਵਾਸਤੇ ਕਰਵਾਈ ਹੋਈ ਹੈ ਪਿੰਡ ਵਾਲਿਆਂ ਨੇ ਤਿਆਰ, ਬਾਪੂ ਹੋਰਾਂ ਦੇ ਹਵਾਲੇ ਹੈ। ਸਾਰੀਆਂ ਇਹ 'ਚ ਫੈਸਿਲਿਟੀਆਂ ਨੇ, ਕੁਝ ਫੈਸਿਲਿਟੀਆਂ ਇਹਨਾਂ ਨੇ ਪਿੰਡ ਲਾ ਕੇ ਰੱਖਿਆ ਵੀ ਜਿਹਦੀ ਲੋੜ ਨਹੀਂ। ਮਿਸਤਰੀਆਂ ਨੇ?
ਜਿਹੜਾ ਸਾਡੇ ਪਿੰਡ ਦਾ ਮਿਸਤਰੀ ਆ ਮੁੰਡਾ, ਉਹਨੇ ਕੋਈ ਪੈਸਾ ਨਹੀਂ ਲਿਆ।
ਹਾਂ, ਅੱਛਾ, ਪਿੰਡ ਤੋਂ ਹੀ ਤਿਆਰ ਕਰੀ ਹੋਈ ਹੈ।
ਪਿੰਡ ਤੇ ਤਿਆਰ ਕਰੀ ਉਹਨੇ, ਕੋਈ 1 ਰੁਪਿਆ ਨਹੀਂ ਲਿਆ ਵਿਚਾਰੇ ਨੇ।
ਠੀਕ ਹੈ।
ਕੱਲੇ ਰਾੜ ਦੇ ਆਹ ਮੈਨੂੰ ਰਾੜ ਦੇ ਦਿਓ ਕੱਲੇ।
ਰਾੜਾਂ ਰਾੜਾਂ ਦੀ ਤਿਆਰ ਕਰਾਈ ਹੋਈ ਹੈ ਟਰਾਲੀ ਵੀ, ਮੁਫਤ ਚ ਕਿਸਾਨਾਂ ਵਾਸਤੇ ਦਿੱਤੀ ਹੈ। ਤੇ ਠੀਕ ਹੈ ਜੀ, ਕਰਿਓ ਸ਼ੇਅਰ, ਜਹਾਜ਼ ਵਰਗੀ ਟਰਾਲੀ ਹੈ ਬਾਪੂ ਹੋਰਾਂ ਦੀ ਵੀ, ਕਿਉਂਕਿ ਤਿਆਰੀ ਬਹੁਤ ਵੱਡੀ ਹੈ, ਅੰਦੋਲਨ ਜਿੱਤ ਕੇ ਹੀ ਮੁੜਨਾ ਹੈ, ਚਾਹੇ ਸਮਾਂ ਕਿੰਨਾ ਮਰਜ਼ੀ ਲੱਗ ਜੇ। ਤੇ ਬਾਕੀ ਸਾਰੀ ਟਰਾਲੀ ਤੁਹਾਨੂੰ ਮੈਂ ਅੰਦਰਲੇ ਪਾਸੋਂ ਦਿਖਾ ਦੇਣਾ। ਮਹਿੰਦਰਾ ਟਰੈਕਟਰ ਹੈ, ਇਧਰਲੇ ਪਾਸੇ ਏਸੀ ਦੇਖ ਲਓ ਲੱਗਿਆ ਹੋਇਆ 1.5 2 ਟਨ ਦਾ। ਤੇ ਅੰਦਰਲੇ ਪਾਸੋਂ ਟਰਾਲੀ ਇੰਨੀ ਸੋਹਣੀ ਬਣਾਈ ਹੋਈ ਹੈ ਨਾ ਵੀ ਯਾਰ, ਬਾਕੀ ਬਾਕਮਾਲ ਚੀਜ਼ ਬਣਾਈ ਹੈ। ਤੇ ਬਾਕੀ ਗੱਲਬਾਤ ਸਾਰੀ ਆਜੋ ਕਰਦੇ ਆ ਅੰਦਰ ਜਾ ਕੇ। ਤੇ ਬਾਹਰਲੇ ਪਾਸੋਂ ਦੇਖ ਲਓ ਤੁਸੀਂ ਟਰਾਲੀ, ਤੇ ਤੁਹਾਨੂੰ ਅੰਦਰੋਂ ਦਿਖਾਉਣਾ ਮਿਲਾਉਣਾ ਕਿੱਥੋਂ ਆਏ ਨੇ, ਕਦੋਂ ਇਹ ਤਿਆਰ ਕਰਾਈ ਹੈ, ਕਿਵੇਂ ਤਿਆਰ ਕਰਾਈ ਹੈ, ਉਹ ਸਾਰੀ ਗੱਲਬਾਤ ਆਪਾਂ ਬਾਪੂ ਹੋਰਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ, ਤੁਹਾਡੀ ਹੈ ਇਹ ਟਰਾਲੀ?
ਠੀਕ ਹੈ ਬਾਈ। ਨਹੀਂ ਬਾਈ, ਮੈਂ ਅਸੀਂ ਤਾਂ ਰੱਲੇ ਤੋਂ ਆਏ ਹਾਂ, ਅੱਜ ਹੀ ਆਏ ਹਾਂ।
ਅੱਛਾ, ਅੱਜ ਆਏ ਹੋ ਰੱਲੇ ਤੋਂ?
ਹਾਂ, ਇਹ ਬਾਈ।
ਤੁਹਾਡੀ ਹੈ ਜੀ ਆਹ ਟਰਾਲੀ?
ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਬਾਪੂ ਐਡੀ ਵੱਡੀ ਇੱਕ ਤਰ੍ਹਾਂ ਨਾਲ ਇਹ ਘਰ ਵੀ ਹੈ, ਹੋਟਲ ਵੀ ਹੈ, ਬਾਹਲੀ ਤਕੜੀ ਚੀਜ਼ ਤਿਆਰ ਕਰਤੀ। ਇਹ ਤੁਸੀਂ ਕਦੋਂ ਕਰਵਾਈ ਸੀ ਤਿਆਰ?
ਇਹ ਦਿੱਲੀ ਮੋਰਚੇ ਵੇਲੇ ਕਰਾਈ ਸੀ ਬਾਈ, ਪਿਛਲੇ ਮੋਰਚੇ ਵੇਲੇ ਜੀ।
ਪਿਛਲੇ ਮੋਰਚੇ ਵੇਲੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਿੰਡ ਭਲਾਈਆਣਾ ਤੋਂ ਜੀ।
ਭਲਾਈ ਆਣਾ, ਜ਼ਿਲ੍ਹਾ ਮੁਕਤਸਰ ਸਾਹਿਬ, ਭਲਾਈ ਆਣਾ ਪਿੰਡ।
ਹਾਂਜੀ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ। ਤੇ ਅੰਦਰਲੇ ਪਾਸੋਂ ਤੁਹਾਨੂੰ ਦਿਖਾਉਣਾ ਮੈਂ ਚੜ੍ਹਦੀ ਪੂਰੇ ਤੇ ਘਰ ਹੀ ਹੈ, ਮੈਂ ਉਹੀ ਗੱਲ ਬੋਲ ਕੇ ਲਿਆ ਪਹਿਲਾਂ, ਮੈਂ ਘਰ ਹੀ ਬਣਾਇਆ ਪਿਆ ਜਮਾਂ।
ਹਾਂ ਜਮਾ ਯਾਰ, ਸਾਡਾ ਤਾਂ ਘਰ ਆ ਇਹ। ਘਰ ਬਣਾਇਆ ਪੂਰਾ ਪੱਕਾ।
ਏਸੀ ਲੱਗਿਆ ਵਿੱਚ ਸਾਰਾ, ਏਸੀ ਲੱਗਿਆ ਵਿੱਚ, ਸਾਰੀਆਂ ਸਹੂਲਤਾਂ ਮੋਬਾਈਲ ਚਾਰਜ ਕਰਨ ਨੂੰ ਜੋ।
ਕਿੰਨੇ ਕੁ ਖਰਚੇ ਦੇ ਵਿੱਚ ਤੁਸੀਂ ਇਹ ਤਿਆਰ, ਇਹ ਪਿੰਡ ਪੱਧਰ ਤੇ ਹੈ ਜਾਂ ਕਿਸਾਨਾਂ ਵੱਲੋਂ ਜਾਂ ਆਪਦੀ ਹੈ?
ਨਹੀਂ, ਪਿੰਡ ਨੇ ਬਣਾ ਕੇ ਦਿੱਤਾ ਸਾਨੂੰ,
ਨਹੀਂ, ਇਹ ਸਾਰੇ ਪਿੰਡ ਨੇ ਸਾਂਝਾ ਬਣਾਇਆ, ਸਭ
ਪਿੰਡ ਨੇ?
ਪਿੰਡ ਨੇ ਸਪੈਸ਼ਲ।
ਪਿੰਡ ਨੇ ਬਣਾਇਆ।
ਅੱਛਾ, ਇਹ ਤੁਹਾਡੀ ਧਰਨੇ ਤੇ ਜਾਣ ਵਾਸਤੇ ਹੈ।
ਸਪੈਸ਼ਲ, ਹਾਂ।
ਠੀਕ ਹੈ, ਜਦੋਂ ਵੀ ਜਾਣਾ ਹੈ ਤੁਸੀਂ ਇਹ ਟਰਾਲੀ ਲਿਜਾ ਸਕਦੇ ਹੋ।
ਨਹੀਂ, ਸਾਡੇ ਕੋਲ ਹੀ ਹੈ ਇਹ।
ਤੁਹਾਡੇ ਕੋਲ ਹੀ ਹੈ।
ਸਾਨੂੰ ਉਹਨਾਂ ਨੇ ਦੇਤਾ ਪੱਕੇ ਤੌਰ ਤੇ।
ਠੀਕ ਹੈ, ਵੀ ਜਿੱਥੇ ਧਰਨਾ ਲੱਗਦਾ ਤੁਸੀਂ ਜਾਓ।
ਉਹ ਥਾਂ ਧਰਨੇ ਤੇ ਲਿਜਾ ਸਕਦੇ ਆ ਵੀ ਉਹ ਨਹੀਂ ਵਿਆਹ ਸ਼ਾਦੀ ਨੂੰ ਦੇਣਾ ਕਿਸੇ ਨੂੰ।
ਠੀਕ ਹੈ, ਲੈ ਅੰਦਰਲੇ ਪਾਸੋਂ ਦਿਖਾਉਣੇ ਆ ਜਾਓ ਤੁਹਾਨੂੰ। ਲੈ ਆਪਾਂ ਬੂਟ ਲਾ ਦਈਏ ਪਹਿਲਾਂ, ਕਿਉਂਕਿ ਅੰਦਰ ਸਫਾਈ ਬਹੁਤ ਰੱਖੀ।
ਆ ਹੈਗਾ।